ਮੇਰਾ ਭਰਾ ਰਾਤ ਬੁੱਧਵਾਰੇ ਬੁੱਧਵਾਰ ਘਰ ਹੀਗਾ ਉਹਨੇ ਘਰੋਂ ਆ ਕੇ ਖੜਿਆ ਮੇਰੇ ਭਰਾ ਨੂੰ ਤੇ ਉਦੋਂ ਤੋਂ ਦਿਨ ਦੀ ਰਾਤ ਉਹ ਹੀ ਹੋਈ ਜਾਵਾ ਰਿਕਾਰਡਿੰਗ ਵੀ ਹੋਈ ਜਾਵਾ ਕੈਮਰੇਾਂ ਦੇ ਵਿੱਚ ਕੈਮਰੇ ਚੈੱਕ ਕਰਵਾਏ ਆ ਤੇ ਉਹਨਾਂ ਵਿੱਚ ਮੇਰਾ ਭਰਾ ਅੰਦਰ ਜਾਂਦਾ ਮੇਰਾ ਭਰਾ ਬਾਹਰ ਨਹੀਂ ਨਿਕਲਦਾ ਏਅਰਕੋਟਿੰਗ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹਨੂੰ ਇਹਨੇ ਸੁੱਟਿਆ ਇਹਨਾਂ ਰਿਕਾਰਡਿੰਗਾਂ ਇਹਨੇ ਕਿਹਾ ਹੀ ਫੋਨ ਤੇ ਰਿਕਾਰਡਿੰਗ ਨਾਲ ਗੱਲ ਕੀਤੀ ਕਿਸੇ ਦੇ ਨਾਲ ਕਿ ਜੇ ਲੱਭੂਗਾ ਤਾਂ ਨਾ ਦੇ ਵਿੱਚ ਲੱਭਣਾ ਉਹਦੀ লাশ ਲੱਭਣੀ ਹੈ ਦੇ ਵਿੱਚੋਂ ਹੋਵੇ ਹਾਂ ਅਗੇ ਗੋਦਵਾਰ ਰਾਤ ਕਾਰ ਆਇਆ ਤੇ ਉਹ ਮੁੰਡਾ ਆਇਆ ਘਰ ਬਾਲਕ ਲੈ ਗਿਆ ਲੈ ਗਿਆ ਤੇ ਮੁੜ ਕੇ ਅਗਲੇ ਦਿਨ ਅਸੀਂ ਤਾਂ ਨੱਪੜਿਆ ਪਿਆ ਨੂੰ ਤੇ ਹੈ ਨਹੀਂ ਕਿ ਬੋੜੇ ਤੇ ਫੋਨ ਕੀਤਾ ਜਿਆਦਾ ਮੈਂ ਲੱਭ ਕੇ ਲਿਆ ਤੇ ਹਾਂ ਉਹ ਸਾਰਾ ਪਾਤੋ ਰਮਾ ਡੇਰੇ ਦੇ ਗਈ ਬਾਸ ਬਸ ਉੱਥੇ ਬੈਠਾ ਉਹ ਨੂੰ ਆਂਦਾ ਕਿ ਤੇ ਘਰ ਜਾ ਉਹ ਮੈਨਾਂ ਪਕੜ ਲੈਣਾ ਤੇਰੇ ਮੈਂ ਉਥੋਂ ਗੱਲ ਬਤਾ ਉਹਨੂੰ ਕੀ ਤੇ ਮੁੰਡਾ ਮੇਰਾ ਘਰ ਚਾਹੀਦਾ ਤੇਰੀ ਜਿਮਿਆਰੀ ਤੂੰ ਲੈ ਆਇਆ ਕਰੋ ਬਾੜ ਕੇ ਆਂਦਾ ਕਰੋ ਆ ਜਾਂਦਾ ਹੁਣੇ ਮੈਂ ਲੱਭਦਾ ਨਾਲ ਮੁੰਡੇ ਸਾਡੇ ਗਏ ਆ ਉਹਨਾਂ ਦੇ ਨਾਲ ਲੱਭਣ ਡਿਆ ਪਿਆਰੇ ਮੁੜ ਕੇ ਕਿਸੇ ਗਿਆ ਇਹ ਮੁੜ ਕੇ ਕਰੜੀ ਵੀ ਆਦੇ ਬਠੰਡੇ ਚੱਲਿਆ ਇਹ ਮੁੜ ਕੇ ਫੋਨੀ ਬੰਦ ਕਰ ਸਿਆ ਮੇਰੇ ਮੈਨੂੰ ਇਸ ਤਰ੍ਹਾਂ ਪਤਾ ਲੱਗਾ ਕਿ ਅਸੀਂ ਕੈਵਰੇਜ ਚੈੱਕ ਕਰਾਏ। ਉਹਦੇ ਵਿੱਚ ਉਹ ਦੋ ਵਾਰ ਮੇਰਾ ਮੁੰਡਾ ਤੇ ਉਹ ਮੁੰਡਾ ਦੇ ਵਿੱਚ ਬਾਹਰ ਹੁੰਦੇ ਆ ਦੁਕਾਨ ਤੋਂ ਹੋ ਕੇ ਅੰਦਰ ਦੁਕਾਨ ਤੋਂ ਰ ਘਰ ਜਾਂਦੇ ਘਰੋਂ ਬਾਹਰ ਨਹੀਂ ਮੁੰਡਾ। ਕਿੰਨੇ ਸੁਟਿਆ ਕੀ ਉਹਦਾ ਨਾਮ ਕਿੱਥੋਂ ਦਾ ਰਹਿਣਾ ਵਾਲਾ? ਬਾਸੂਆ ਪਾਰਥ ਵਾਲਾ। ਕਿੱਥੋਂ ਦਾ ਰਹਿਣਾ ਵਾਲਾ? ਪਾਰਥ ਵਾਲਾ। ਕੋਲੋਂ ਤੋਂ ਕੰਪਲੀਟ ਦਿੱਤੀ ਸੀ ਤੁਸੀਂ ਹਾਂ ਜੀ ਕਿ ਕੀ ਕਿਉਂ ਪੁੱਛਣਾ ਕਰਦੇ? ਕੋਲ ਸਾਲ ਦੇ ਜਿਹੜੇ ਨਾਲੇ ਘਰੇ ਘਰ ਕੋਈ ਨਹੀਂ ਆਇਆ ਕਦੇ ਉਹ ਦੇਖੋ ਵੀ ਖੜਿਆ ਹੀ ਹੁੰਨੇ ਆ ਖੜਿਆ ਅੱਛਾ ਜੀ ਖੜਿਆ ਬਸ ਨਹੀਂ ਆ ਵੀ ਜੇ ਲੱਭੂਗਾ ਨਹਿਰ ਤੇ ਲੱਭੂਗਾ ਨਹਿਰ 'ਚ ਹੀ ਹੈ ਜੀ ਮੋਰ ਕਦੇ ਨਾ ਠੇ ਫਿਰੋ ਉਹਨੇ ਆ ਕੋਈ ਦੁੱਕ ਦਸਿਆ ਕੀ ਨਸ਼ਾ ਕਰਦੇ ਸੀ ਕੀ ਕਾਰਨ ਸੀ ਨਸ਼ਾ ਕਰਦੇ ਸੀ ਤੈਨਾਂ ਨਹੀਂ ਕਰਦਾ ਮੇਰਾ ਬੱਚਾ ਉਹ ਜਿਹੜਾ ਨਸ਼ੇ ਵਾਲਾ ਪੁੱਤ ਆ ਹੀ ਨਾ ਜਿੰਨੇ ਖੜਿਆ ਉਹ ਵੇ ਤਾਂ ਕੋਸੀ ਤਰੀਕੇ ਰੋਕਿਆ ਨਹੀਂ ਪੀ ਨਸ਼ਾ ਕੀ ਬਾੜਾ ਵਾ ਤੇ ਨਾ ਕਰ ਰੋਕਿਆ ਹੀ ਭਾਵੇਂ ਘਰੋਂ ਔੜ ਕੇ ਲੈ ਗਿਆ ਮੁੰਡਾ ਮੇਰੇ ਘਰ ਰਹਿਦਾ ਹੈ ਉਹ ਉੱਧਰ ਲੈ ਗਿਆ ਰਾਤ 8:00 ਵਜੇ ਇੱਕ ਦਰਖਾਸਤ ਆਈ ਸੀ ਆਪਣੇ ਕੋਲ 2 ਤਰੀਕ ਨੂੰ ਰਾਤ 7:30 ਵਜੇ ਨਾਲ ਪਲਵਿੰਦਰ ਕੌਰ ਵਾਈਫ ਆ ਲਖਵਿੰਦਰ ਸਿੰਘ ਜਿਹੋ ਦਾ ਜਿਹੜਾ ਬੇਟਾ ਵਾ ਉਹ 31 ਸਤ ਦਾ ਰਾਤ ਦਾ ਕੋਈ 8 ਹੋਏ ਦਾ ਗੁਲਾਪਦਾ ਹੋਇਆ ਤੇ ਉਹਨੂੰ ਸੱਤ ਸਵੇਰ ਨੇ ਜਾਰ ਕੀਤਾ ਸੀ ਕਿਤੇ ਬਾਸੂ ਨਾਮ ਦੇ ਵਿਅਕਤੀ ਦੇ ਤੇ ਨਾਲ ਉਹਦੇ ਉਹਦੀ ਤਸਵੀਰ ਜਾਰੀ ਆ ਉਹਦੇ ਅੱਜ ਪੜਾ ਲੱਗਾ ਕਿ ਉਹਦੀ ਡੈਡ ਬੋਡੀ ਜਿਹੜੀ ਹੈ ਨਾ ਉਹ ਚੰਦੇ ਥਾਣੇ ਜਿਹੜੀ ਆ ਉਹ ਉੱਥੇ ਮਿਲ ਗਈ ਹੈ ਤੇ ਬਾਕੀ ਜਿਹੜੀ ਆ ਉਹ ਕਾਰਵਾਈ ਪੂਰੀ ਕਰਨੇ ਬਾਕੀ ਜਿਹੜੀ ਕਾਰਵਾਈ ਚ ਮੇਠਾਣੇ ਵਾਲਿਆਂ ਨੇ ਕਰਨੀ ਹੈ ਪੱਕੇ ਕਿ ਜਿਹੜਾ ਕੋ ਦੋਸ਼ੀ ਪਾਇਗਾ ਉਹ ਆਪੇ ਛੱਡਣਾ ਨਹੀਂਗਾ ਉਹਨੂੰ ਜ਼ਰੂਰ ਅਦੀ 1000 ਦਵਾਈ ਜਾਏਗੀ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ